ਤੁਹਾਡੀ ਸਰਕਾਰ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਮੈਂਟਾਂ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ ਕਿ ਭਾਨਾ ਸਿੱਧੂ ਦਾ ਇੰਨਾ ਕਿੱਡਾ ਬੜਾ ਕਸੂਰ ਸੀ ਜਿਹੜਾ ਉਹਨਾਂ ਦੇ ਉੱਤੇ ਚਾਰ ਪਰਚੇ ਪਾ ਦਿੱਤੇ।
ਭਾਨਾ ਸਿੱਧੂ ਕੰਮ ਸਹੀ ਕਰਦਾ ਸੀ, ਕਰਨ ਦਾ ਤਰੀਕਾ ਗਲਤ ਸੀਗਾ। ਹਰੇਕ ਕੰਮ ਆ ਜਿਹੜਾ ਤਰੀਕੇ ਸਿਰ ਕੀਤਾ ਜਾਂਦਾ ਹੈ।
ਲੋਕ ਕਹਿ ਰਹੇ ਨੇ ਕਿ ਅਗਰ ਕਾਨੂੰਨ ਸਹੀ ਕੰਮ ਕਰਦਾ, ਪੁਲਿਸ ਸਹੀ ਕੰਮ ਕਰਦੀ ਤਾਂ ਭਾਨਾ ਸਿੱਧੂ ਵਰਗਿਆਂ ਨੂੰ ਹੀਰੋ ਕਿਉਂ ਬਣਨ ਦੀ ਲੋੜ ਸੀ? ਕਿਉਂ ਲੋਕਾਂ ਨੇ ਅੱਗੇ ਕਰਨਾ ਸੀ? ਕਿਉਂ ਲੋਕਾਂ ਨੇ ਉਹਨਾਂ ਕੋਲ ਪੈਸੇ ਲਵਾਉਣ ਵਾਸਤੇ ਜਾਣਾ?
ਪਰ ਉਹ ਪੁਲਿਸ ਨਹੀਂ ਕਰ ਸਕਦੀ ਕੰਮ, ਕਿਉਂਕਿ ਪੁਲਿਸ ਇੱਕ ਸਰਕਾਰੀ ਮੁਲਾਜ਼ਮ ਹੈ, ਉਹਨਾਂ ਨੇ ਕਾਨੂੰਨੀ ਤੌਰ ਤੇ ਹੀ ਕਾਨੂੰਨੀ ਪ੍ਰੋਸੈਸ 'ਚ ਹੀ ਚੱਲਣਾ।
ਭਾਨਾ ਸਿੱਧੂ ਲੱਗਦਾ ਨਹੀਂ ਕਿ ਸਰਕਾਰ ਦੀ ਜਾਂ ਪੁਲਿਸ ਦੀ ਗਲ ਦੀ ਹੱਡੀ ਬਣ ਚੁੱਕਾ ਹੈ? ਲਗਾਤਾਰ ਜਿਹੜੇ ਲੋਕ ਨੇ ਥੋੜੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਕਿ ਫੈਸਲੇ ਜਿਹੜੇ ਗਲਤ ਲਏ ਜਾ ਰਹੇ।
ਦੇਖੋ, ਜਿਹੜਾ ਕੋਈ ਕਾਨੂੰਨੀ ਪ੍ਰੋਸੈਸ ਆ ਉਹਦੇ 'ਚ ਦੇਰੀ ਜ਼ਰੂਰ ਹੋ ਸਕਦੀ ਹੈ, ਪਰ ਜੋ ਇੱਕ ਜ਼ਿੰਮੇਵਾਰ ਯਾਰ ਆਈਪੀਐਸ ਅਫਸਰ ਲਿਖ ਕੇ ਦੇ ਰਿਹਾ ਹੈ, ਉਹ ਤਾਂ ਉਹ ਮੁਨਕਰ ਥੋੜੀ ਹੋਣਗੇ।
ਲੋਕ ਕਹਿ ਰਹੇ ਨੇ ਕਿ ਸਾਢੇ ਪੰਜ ਵਜੇ ਦੇ ਕਰੀਬ ਪਰਚੇ ਦਰਜ ਹੋ ਰਹੇ ਨੇ, ਸਾਢੇ ਸੱਤ ਵਜੇ ਪੁਲਿਸ ਲਿਖ ਕੇ ਦੇ ਰਹੀ ਹੈ ਕਿ ਅਸੀਂ ਭਾਨੇ ਸਿੱਧੂ ਨੂੰ ਰਿਹਾ ਕਰ ਦਾਂਗੇ, ਕਿ ਸਤਾਰਾਂ ਬੰਦੇ ਦੇ ਪਰਚੇ ਕਰ ਤਿੰਨ ਸੌ ਸੱਤ ਧਾਰਾ ਨੂੰ ਲੈ ਕੇ, ਇੱਥੋਂ ਤੱਕ ਕਿ ਭਾਨੇ ਸਿੱਧੂ ਦੀ ਭੈਣਾਂ ਤੱਕ ਦੇ ਪਰਚੇ ਕਰ ਦਿੱਤੇ। ਭਾਨੇ ਸਿੱਧੂ ਦੀ ਰਿਹਾਈ ਦਾ ਮਾਮਲਾ ਲਗਾਤਾਰ ਭਖਦੇ ਜਾ ਰਿਹਾ, ਜਿਸ ਨੂੰ ਲੈ ਕੇ ਤਿੰਨ ਤਰੀਕ ਨੂੰ ਜੋ ਧਰਨਾ ਸੀਐਮ ਭਗਵੰਤ ਮਾਨ ਦੀ ਕੋਠੀ ਸੰਗਰੂਰ ਦੇ ਵਿੱਚ ਦਿੱਤਾ ਗਿਆ ਸੀ, ਉਸ ਸਮੇਂ ਪੁਲਿਸ ਦੇ ਸੀਨੀਅਰ ਅਫਸਰਾਂ ਵੱਲੋਂ ਇਹ ਕਿਹਾ ਗਿਆ ਸੀ ਕਿ ਦਸ ਤਰੀਕ ਨੂੰ ਭਾਨਾ ਸਿੱਧੂ ਨੂੰ ਰਿਹਾ ਕਰ ਦਿੱਤਾ ਜਾਵੇਗਾ, ਪਰ ਸਸਪੈਂਸ ਬਣਿਆ ਹੋਇਆ ਹੈ, ਲਗਾਤਾਰ ਮੀਟਿੰਗਾਂ ਹੋ ਰਹੀਆਂ ਨੇ, ਪਰ ਭਾਨਾ ਸਿੱਧੂ ਦੀ ਰਿਹਾਈ ਹੁੰਦੀ ਹੈ ਨਹੀਂ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਉੱਤੇ ਵੀ ਕਈ ਲੋਕ ਤੰਜ ਕੱਸ ਰਹੇ ਨੇ, ਕਮੈਂਟਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਸਰਕਾਰ ਪ੍ਰਤੀ ਹੋ ਰਹੀਆਂ ਨੇ, ਪੁਲਿਸ ਪ੍ਰਤੀ ਹੋ ਰਹੀਆਂ ਨੇ ਕਿ ਪੁਲਿਸ ਨੇ ਧੱਕੇਸ਼ਾਹੀ ਕੀਤੀ ਹੈ। ਪਰ ਹੁਣ ਇਸ ਬਾਰੇ ਆਮ ਆਦਮੀ ਪਾਰਟੀ ਦੇ ਆਗੂ ਵੀ ਕੈਮਰੇ ਅੱਗੇ ਆਉਣੇ ਸ਼ੁਰੂ ਹੋ ਗਏ ਨੇ। ਗੱਲਬਾਤ ਕਰਨ ਲਈ ਸਾਡੇ ਨਾਲ ਸੀਨੀਅਰ ਆਗੂ ਜਗਦੇਵ ਸਿੰਘ ਮਲੋਆ ਸਾਡੇ ਨਾਲ ਨੇ। ਮਲੋਆ ਸਾਹਿਬ, ਤੁਹਾਡੀ ਸਰਕਾਰ ਦੇ ਉੱਤੇ ਅਲੱਗ-ਅਲੱਗ ਤਰ੍ਹਾਂ ਦੀਆਂ ਗੱਲਾਂ ਕਮੈਂਟਾਂ ਦੇ ਵਿੱਚ ਸੋਸ਼ਲ ਮੀਡੀਆ ਉੱਤੇ ਵਾਇਰਲ ਹੋ ਰਹੀਆਂ ਨੇ ਕਿ ਭਾਨਾ ਸਿੱਧੂ ਦਾ ਇੰਨਾ ਕਿੱਡਾ ਬੜਾ ਕਸੂਰ ਸੀ ਜਿਹੜਾ ਉਹਨਾਂ ਦੇ ਉੱਤੇ ਚਾਰ ਪਰਚੇ ਪਾਤੇ, ਉਹ ਤਾਂ ਲੋਕਾਂ ਦੇ ਏਜੰਟਾਂ ਤੋਂ ਪੈਸੇ ਵਾਪਸ ਕਰਾ ਰਿਹਾ ਸੀ।
ਭਾਨਾ ਸਿੱਧੂ ਕੰਮ ਸਹੀ ਕਰਦਾ ਸੀ, ਇਹਦੇ 'ਚ ਕੋਈ ਡਾਊਟ ਨਹੀਂ ਹੈਗਾ। ਗਰੀਬਾਂ ਦੇ ਨਾਲ ਖੜਦਾ ਸੀ, ਜ਼ਰੂਰਤਮੰਦਾਂ ਦੇ ਨਾਲ ਖੜਦਾ ਸੀ। ਪਰ ਕਈ ਗੱਲਾਂ ਜਿਹੜੀਆਂ ਨਾ, ਕਈ ਜਿਹੜੇ ਦੇਖੋ ਹੁਣ ਤੁਸੀਂ ਕੋਈ ਤੁਹਾਡੇ ਨਾਲ ਧੱਕਾ ਹੋਇਆ, ਤੁਸੀਂ ਪੁਲਿਸ ਕੋਲ ਜਾਓਗੇ, ਐਪਲੀਕੇਸ਼ਨ ਦਿਓਗੇ, ਐਫ ਆਈ ਆਰ ਕਰਾਓਗੇ, ਤਾਂ ਪੁਲਿਸ ਵੀ ਆਪਣਾ ਕੰਮ ਕਰਦੀ ਹੈ। ਸੋ ਹਰੇਕ ਕੰਮ ਹੈ ਜਿਹੜਾ ਉਹਦਾ ਕਰਨ ਦਾ ਤਰੀਕਾ ਗਲਤ ਸੀਗਾ। ਹਰੇਕ ਕੰਮ ਹੈ ਜਿਹੜਾ ਤਰੀਕੇ ਸਿਰ ਕੀਤਾ ਜਾਂਦਾ ਹੈ। ਸੋ ਇਸ ਕਰਕੇ ਨਾ ਜਿਹੜਾ ਵੀ ਜਿਹੜੀ ਕਾਨੂੰਨੀ ਕਾਰਵਾਈ ਆ ਉਹ ਵੀ ਇੱਕ ਆਪਣੀ ਜਿਹੜੀ ਮਾਇਨੇ ਰੱਖਦੀ, ਕਿਉਂਕਿ ਇੰਡੀਆ ਦਾ ਕਾਨੂੰਨ, ਪੰਜਾਬ ਦਾ ਕਾਨੂੰਨ ਵੀ ਕੋਈ ਜਿਹੜੀ ਹੈ ਉਹ ਚੀਜ਼ ਹੈ।
ਪਰ ਲੋਕ ਕਹਿ ਰਹੇ ਨੇ ਕਿ ਅਗਰ ਕਾਨੂੰਨ ਸਹੀ ਕੰਮ ਕਰਦਾ, ਪੁਲਿਸ ਸਹੀ ਕੰਮ ਕਰਦੀ ਤਾਂ ਭਾਨਾ ਸਿੱਧੂ ਵਰਗਿਆਂ ਨੂੰ ਹੀਰੋ ਕਿਉਂ ਬਣਨ ਦੀ ਲੋੜ ਸੀ? ਕਿਉਂ ਲੋਕਾਂ ਨੇ ਅੱਗੇ ਕਰਨਾ ਸੀ? ਕਿਉਂ ਲੋਕਾਂ ਨੇ ਉਹਨਾਂ ਕੋਲ ਪੈਸੇ ਬਣਾਉਣ ਵਾਸਤੇ ਜਾਣਾ ਸੀ?
ਦੇਖੋ, ਕਈ ਵਾਰੀ ਕਈ ਕਾਨੂੰਨੀ ਘੁੰਡੀਆਂ ਹੁੰਦੀਆਂ ਜਿਹਦੇ ਕਰਕੇ ਨਾ ਇਹ ਦੇਖੋ ਪੁਲਿਸ ਆ ਜਿਹੜੀ ਹੈ ਸਰਕਾਰੀ ਮੁਲਾਜ਼ਮ ਹੁੰਦੇ ਆ, ਇਹ ਇਨੀਸ਼ੀਏਟਿਵ ਇੱਕ ਤਰ੍ਹਾਂ ਨਹੀਂ ਲੈ ਸਕਦੇ। ਜਿਵੇਂ ਕਿ ਭਾਨਾ ਇੱਕ ਸਿਵਲੀਅਨ ਆ, ਉਹਨੇ ਇਨੀਸ਼ੀਏਟਿਵ ਲੈ ਲੈਣਾ, ਫੋਨ ਤੇ ਸ਼ਰੇਆਮ ਕਹਿ ਦੇਣਾ ਜਾਂ ਬੋਲ ਦੇਣਾ ਹਨਾ, ਕਿਸੇ ਨੂੰ ਡਰਾ ਕੇ ਕਹਿ ਦੇਣਾ ਵੀ ਹਾਂ ਭਾਈ ਇਹਦੇ ਪੈਸੇ ਮੋੜਿਆ ਜੋ ਵੀ ਆ, ਪਰ ਉਹ ਪੁਲਿਸ ਨਹੀਂ ਕਰ ਸਕਦੀ ਕੰਮ, ਕਿਉਂਕਿ ਪੁਲਿਸ ਇੱਕ ਸਰਕਾਰੀ ਮੁਲਾਜ਼ਮ ਹੈ, ਉਹਨਾਂ ਨੇ ਕਾਨੂੰਨੀ ਤੌਰ ਤੇ ਹੀ ਕਾਨੂੰਨੀ ਪ੍ਰੋਸੈਸ 'ਚ ਹੀ ਚੱਲਣਾ ਹੁੰਦਾ ਹੈ।
ਪਰ ਦੂਜੇ ਪਾਸੇ ਲੋਕਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਭਾਨਾ ਸਿੱਧੂ ਇੱਕ ਆਮ ਬੰਦਾ ਸੀ, ਜਿਹਦੇ ਫੋਨ ਦੇ ਉੱਤੋਂ ਲੋਕਾਂ ਨੇ ਲੋਕਾਂ ਦੇ ਪੈਸੇ ਵਾਪਸ ਹੋਏ ਨੇ, ਕਰੋੜਾਂ ਰੁਪਏ ਵਾਪਸ ਹੋਏ। ਪੁਲਿਸ ਦੇ ਅਗਰ ਸੀਨੀਅਰ ਅਫਸਰ ਫੋਨ ਕਰਦੇ ਤਾਂ ਕਿਤੇ ਨਾ ਕਿਤੇ ਲੋਕਾਂ ਦੇ ਪੈਸੇ ਵਾਪਸ ਹੋ ਜਾਣੇ ਸੀ। ਭਾਨਾ ਸਿੱਧੂ ਨੂੰ ਕਿਉਂ ਲੋੜ ਪੈਣੀ ਸੀ ਫਿਰ ਇਦਾਂ ਦਬਕੇ ਮਾਰਨ ਦੀ?
ਦੇਖੋ ਜੀ, ਪੁਲਿਸ ਅੱਜ ਵੀ ਆਪਣਾ ਕੰਮ ਕਰ ਰਹੀ ਹੈ। ਮੈਂ ਤੁਹਾਨੂੰ ਹੋਰ ਦੱਸਦਾ, ਇੱਥੇ ਮੇਰੇ ਕੋਲ ਵੀ ਕਈ ਇਦਾਂ ਦੇ ਕੇਸ ਆਉਂਦੇ ਆ, ਪਰ ਤੁਸੀਂ ਕਦੇ ਕਦੇ ਮੇਰੀ ਕੋਈ ਇਦਾਂ ਦੀ ਕੋਈ ਗੱਲ ਨਹੀਂ ਸੁਣੀ ਹੋਣੀ। ਮੈਂ ਪੈਸੇ ਮੜਵਾਏ ਵੀ ਆ ਲੋਕਾਂ ਦੇ, ਜਿਹੜੇ ਜ਼ਰੂਰਤਮੰਦ ਆ ਉਹਨਾਂ ਦਾ ਬੈਠ ਕੇ ਚੰਗੇ ਮਤਲਬ ਕਰਵਾਇਆ ਵੀ, ਉਹਨਾਂ ਦਾ ਫੈਸਲੇ ਵੀ ਕਰਵਾਏ ਆ, ਤੇ ਜਿਨ੍ਹਾਂ ਦੇ ਜ਼ਰੂਰਤਮੰਦਾਂ ਦੇ ਪੈਸੇ ਫਸੇ ਪੈਸੇ ਫਸਾਏ ਵੀ ਆਰਾਮ ਨਾਲ। ਜੇ ਇੱਕ ਮਤਲਬ ਵੇ ਹੁੰਦਾ, ਵੇ ਆਫ ਟਾਕਿੰਗ ਹੁੰਦਾ, ਜੇ ਵੇ ਆਫ ਟਾਕਿੰਗ ਠੀਕ ਹੋਵੇ, ਉਹ ਕਿਹੜਾ ਲੋਕ ਪੁਲਿਸ ਕੋਲ ਜਾਂਦੇ ਆ, ਉਹ ਵੀ ਸਿੱਧੇ ਮੇਰੇ ਕੋਲ ਹੀ ਜਾਂਦੇ, ਤੇ ਅਸੀਂ ਵੀ ਉਸੇ ਤਰ੍ਹਾਂ ਵੀ ਮਤਲਬ ਉਹੀ ਗੱਲ ਦੇਖੋ ਸੌਟ ਆਊਟ ਹੋ ਜਾਂਦਾ ਗੱਲ ਦਾ ਆਰਾਮ ਨਾਲ।
ਭਾਨਾ ਸਿੱਧੂ ਲੱਗਦਾ ਨਹੀਂ ਕਿ ਸਰਕਾਰ ਦੀ ਜਾਂ ਪੁਲਿਸ ਦੀ ਗਲ ਦੀ ਹੱਡੀ ਬਣ ਚੁੱਕਾ ਹੈ? ਲਗਾਤਾਰ ਜਿਹੜੇ ਲੋਕ ਨੇ ਥੋੜੀ ਸਰਕਾਰ ਦੇ ਖਿਲਾਫ ਬੋਲ ਰਹੇ ਨੇ ਕਿ ਫੈਸਲੇ ਜਿਹੜੇ ਗਲਤ ਲਏ ਜਾ ਰਹੇ ਨੇ ਭਾਨਾ ਸਿੱਧੂ ਲਈ ਵੀ।
ਨਹੀਂ, ਫੈਸਲਾ ਕੋਈ ਗਲਤ ਨਹੀਂ ਲਿਆ ਹੈਗਾ। ਦੇਖੋ, ਉਦਣ ਸਾਡੇ ਜ਼ਿੰਮੇਵਾਰ ਅਫਸਰ ਜਿਹੜੇ ਗਏ, ਡੀਜੀਪੀ, ਏਡੀਜੀਪੀ ਸਾਹਿਬ, ਐਸਐਸਪੀ ਸਾਹਿਬ, ਉਹਨਾਂ ਨੇ ਲਿਖਤੀ ਵੀ ਦਿੱਤਾ ਹੈ ਤੇ ਉਹ ਉਸ ਗੱਲ ਤੇ ਸਟੈਂਡ ਆ ਉਹਨਾਂ ਦਾ, ਇਹ ਨਹੀਂ ਹੈ ਵੀ ਨਹੀਂ ਛੱਡ ਰਹੇ। ਦੇਖੋ, ਜਿਹੜਾ ਕੋਈ ਕਾਨੂੰਨੀ ਪ੍ਰੋਸੈਸ ਆ ਉਹਦੇ 'ਚ ਦੇਰੀ ਜ਼ਰੂਰ ਹੋ ਸਕਦੀ ਹੈ, ਪਰ ਜੋ ਇੱਕ ਜ਼ਿੰਮੇਵਾਰ ਯਾਰ ਆਈਪੀਐਸ ਅਫਸਰ ਲਿਖ ਕੇ ਦੇ ਰਿਹਾ ਹੈ, ਉਹ ਤੋਂ ਉਹ ਮੁਨਕਰ ਥੋੜੀ ਹੋਣਗੇ।
ਪਰ ਲੋਕ ਕਹਿ ਰਹੇ ਨੇ ਕਿ ਸਾਢੇ ਪੰਜ ਵਜੇ ਦੇ ਕਰੀਬ ਪਰਚੇ ਦਰਜ ਹੋ ਰਹੇ ਨੇ, ਸਾਢੇ ਸੱਤ ਵਜੇ ਪੁਲਿਸ ਲਿਖ ਕੇ ਦੇ ਰਹੀ ਹੈ ਕਿ ਅਸੀਂ Bhanne Sidhu ਨੂੰ ਰਿਹਾ ਕਰ ਦਾਂਗੇ, ਕਿ ਸਤਾਰਾਂ ਬੰਦੇ ਦੇ ਪਰਚੇ ਕਰ ਤਿੰਨ ਸੌ ਸੱਤ ਧਾਰਾ ਨੂੰ ਲੈ ਕੇ, ਇੱਥੋਂ ਤੱਕ ਕਿ Bhanne Sidhu ਦੀ ਭੈਣਾਂ ਤੱਕ ਦੇ ਪਰਚੇ ਕਰ ਦਿੱਤੇ।
ਜਿਹੜੇ ਉਹ ਜਦੋਂ ਭੀੜ ਭੜਕੀ ਹੋਈ ਨਾ ਹੋਈ ਸੀ ਨਾ ਜੀ, ਉਹਨੂੰ ਦੇਖਦੇ ਸਾਰ ਜਿਹੜੇ ਕਿ ਪਰਚੇ ਕੀਤੇ ਗਏ ਆ ਉਹਦੇ ਚ। ਅੱਛਾ, ਫਿਰ ਪਰ ਉਹ ਤੋਂ ਬਾਅਦ ਫੈਸਲਾ ਲਿੱਤਾ ਗਿਆ, ਪਰਚੇ ਇੱਕ ਸਾਈਡ ਤੇ ਹੋ ਰਹੇ ਆ, ਜ਼ਿੰਮੇਵਾਰ ਅਫਸਰ ਜਿਹੜੇ ਉੱਤੋਂ ਆ ਰਹੇ ਆ ਉਹਨਾਂ ਦੀ ਗੱਲਬਾਤ ਚੱਲ ਰਹੀ, ਰਿਟਰਨ 'ਚ ਗੱਲ ਚੱਲ ਰਹੀ ਆ, ਜਦ ਕਿ ਜਿਹੜੀ ਲੋਕਲ ਪੁਲਿਸ ਆ ਉਹ ਆਪਣਾ ਕੰਮ ਕਰ ਰਹੀ ਆ। ਹੁਣ ਉਹ ਦੋਨਾਂ ਗੱਲਾਂ 'ਚ ਕਲੈਸ਼ ਹੋ ਗਿਆ, ਪਰ ਉਹ ਜਦੋਂ ਕਲੈਸ਼ ਸਾਹਮਣੇ ਆਇਆ, ਜਿਵੇਂ ਆਪਣੇ ਇਹਨਾਂ ਦੇ ਸਾਥੀਆਂ ਨੇ ਵੀ ਲਾਈਵ ਹੋ ਕੇ ਕਹੀ ਆ ਗੱਲ ਬਈ ਉਹਦੇ ਤੇ ਹੋਰ ਪਰਚੇ ਹੋ ਗਏ ਆ, ਭੈਣਾਂ ਤੇ ਪਰਚੇ ਹੋ ਗਏ ਆ, ਉਹ ਕੋਈ ਗੱਲ ਨਹੀਂ, ਜਿਹੜੀ ਇਹ ਜਿਹੜੀ ਪੰਜਾਬ ਪੁਲਿਸ ਹੈ ਉਹ ਆਪਸੀ ਤਾਲਮੇਲ ਬਿਠਾ ਕੇ ਸਾਰੇ ਜਿਹੜੇ ਆ ਉਹ ਸੌਟ ਆਊਟ ਕਰੂਗੀ ਇਸ ਮਸਲੇ ਨੂੰ।
ਪਰ ਇੰਨੀ ਭੀੜ ਦੇ ਵਿੱਚ ਨਾਮਜ਼ਦ ਕਰਨਾ ਭੈਣਾਂ ਨੂੰ, ਲੱਖੇ ਸਿਧਾਣੇ ਨੂੰ, ਹੋਰ ਕਈ ਬੰਦੇ ਜਿਹੜੇ ਦੱਸਿਆ ਜਾ ਰਿਹਾ ਕਿ ਉਸ ਮੌਕੇ ਮੌਜੂਦ ਵੀ ਨਹੀਂ ਸੀ, ਤਾਂ ਇਸ ਨੂੰ ਲੈ ਕੇ ਲੋਕਾਂ ਦਾ ਇਤਰਾਜ਼ ਹੈ ਕਿ ਧੀਆਂ ਦੇ ਉੱਤੇ ਜਾਂ ਭੈਣਾਂ ਦੇ ਉੱਤੇ ਨਹੀਂ ਕਰਨਾ ਚਾਹੀਦਾ, ਕਿ ਇਸ ਤਰੀਕੇ ਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ।
ਦੇਖੋ, ਇਹ ਤਾਂ ਜਿਹੜੀ ਉੱਥੇ ਦੀ ਲੋਕਲ ਪੁਲਿਸ ਹੈ ਉਹ ਜਵਾਬ ਦੇ ਸਕਦੇ ਇਹਦੇ ਬਾਰੇ ਬੈਟਰ, ਕਿਉਂਕਿ ਤੁਹਾਡੇ ਸਾਹਮਣੇ ਮਾਨ ਸਰਕਾਰ ਨੇ ਜਦੇ ਅੱਜ ਫੈਸਲਾ ਵੀ ਲੈ ਲਿਆ, ਉਹਨੂੰ ਬਦਲ ਵੀ ਦਿੱਤਾ ਗਿਆ ਉੱਥੋਂ ਦੇ ਐਸਐਚਓ ਨੂੰ। ਬਾਕੀ ਜਿਹੜਾ ਡੀਪਲੀ ਇਸ ਮੈਟਰ 'ਚ ਕੀ ਆ ਉਹਦੇ ਬਾਰੇ ਹਾਲੇ ਮੈਨੂੰ ਇੰਨਾ ਪਤਾ ਨਹੀਂ, ਮੈਂ ਐਵੇਂ ਹੀ ਕੁਝ ਕਹਿ ਦੇਵਾਂ ਤੁਹਾਨੂੰ ਇਸ ਕਰਕੇ। ਪਰ ਜੋ ਵੀ ਫੈਸਲਾ ਲਿੱਤਾ ਗਿਆ, ਜਦੋਂ ਹੀ ਭੈਣਾਂ ਦੀ ਗੱਲ ਸਾਹਮਣੇ ਆਈ ਹੈ ਤਾਂ ਉਹ ਐਸਐਚਓ ਨੂੰ ਜਦੇ ਹੀ ਟਰਾਂਸਫਰ ਕਰ ਦਿੱਤਾ ਗਿਆ ਉੱਥੋਂ।
ਪਰ ਤੁਹਾਡੀ ਸਰਕਾਰ ਦੇ ਉੱਤੇ, ਤੁਹਾਡੇ ਜਿਹੜੇ ਪ੍ਰਸ਼ਾਸਨ ਪੁਲਿਸ ਅੱਗੇ ਲੋਕ ਇਹ ਸਵਾਲ ਚੁੱਕ ਰਹੇ ਨੇ ਕਿ ਫੋਰਚੂਨਰ ਚਲਾਉਣ ਵਾਲਾ ਬੰਦਾ, ਰੱਖਣ ਵਾਲਾ ਬੰਦਾ ਇੱਕ ਚੈਨੀ ਚੋਰ ਬਣਾ ਦਿੱਤਾ ਪੁਲਿਸ ਨੇ।
ਦੇਖੋ, ਚੈਨੀ ਚੋਰ ਵਾਲੀ ਗੱਲ ਆ ਜਿਹੜੀ, ਇਹ ਮੇਰਾ ਖਿਆਲ ਆ ਪਟਿਆਲੇ ਸ਼ਾਇਦ ਹੋਇਆ ਸੀ ਉਹਨਾਂ ਤੇ ਪਰਚਾ, ਤੇ ਉਹਦੇ ਚ ਕੀ ਆ, ਉਹਦੇ ਚ ਬਕਾਇਦਾ ਬਿਆਨ ਕਿਸੇ ਨੇ ਦਰਜ ਕਰਵਾਏ ਆ ਜੋ ਵੀ ਆ, that is the other process. ਉਹ ਉਹ ਅਲੱਗ ਪ੍ਰੋਸੈਸ ਹੈ ਜੀ। ਜਿਹੜੀ ਗੱਲ ਆਪਣੀ ਜਿਹੜਾ ਇਹਨਾਂ ਨੇ ਕਮਿਟਮੈਂਟ ਕੀਤੀ ਹੈ ਸਾਡੇ ਪੁਲਿਸ ਅਫਸਰਾਂ ਨੇ, ਉਹ ਅਲੱਗ ਮੈਟਰ ਆ।
ਪਰ ਕਿਉਂ ਨਹੀਂ ਸਟੈਂਡ ਲਿਆ ਜਾਂਦਾ ਹੈ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ, ਪੁਲਿਸ ਵੱਲੋਂ ਕਿ ਇਦਾਂ ਦੇ ਮਾਮਲਿਆਂ ਦੇ ਵਿੱਚ ਚਾਹੇ ਏਜੰਟਾਂ ਤੋਂ ਪੈਸੇ ਵਾਪਸ ਕਰਾਉਣੇ ਹੋਣ, ਚਾਹੇ ਹੋਰ ਮਾਮਲਾ ਹੋਵੇ, ਕਿਉਂ ਲੱਖੇ ਸਿਧਾਣੇ ਵਰਗੇ ਨੂੰ ਜਾਂ ਫਿਰ Bhanne Sidhu ਵਰਗੇ ਨੂੰ ਅੱਗੇ ਆਉਣਾ ਪੈਂਦਾ? ਕਿਉਂ ਲੋਕਾਂ ਨੂੰ ਧਰਨੇ ਪ੍ਰਦਰਸ਼ਨ ਕਰਨੇ ਪੈਂਦੇ ਨੇ? ਕਿਆ ਲੱਗਦਾ ਕਿ ਕਿਤੇ ਨਾ ਕਿਤੇ ਹੈ ਕਮੀ ਕਿਤੇ ਨਾ ਪ੍ਰਸ਼ਾਸਨ ਪੁਲਿਸ ਦੇ ਵਿੱਚ ਵੀ, ਜਾਂ ਕਿਤੇ ਨਾ ਕਿਤੇ ਸਹੀ ਫੈਸਲਾ ਨਹੀਂ ਲੈ ਪਾ ਰਹੇ?
ਮੈਂ ਤੁਹਾਨੂੰ ਦੱਸ ਦਵਾਂ, ਮਾਨ ਸਾਹਿਬ ਨੇ ਪਿਛਲੇ ਸਾਲ, ਮੇਰਾ ਖਿਆਲ ਆ ਛੇ ਕੁ ਮਹੀਨੇ ਪਹਿਲਾਂ ਦੀ ਗੱਲ ਆ, ਮਾਣਯੋਗ ਸੀਐਮ ਸਾਹਿਬ ਨੇ ਇੱਕ ਅਨਾਉਂਸਮੈਂਟ ਕਰੀ ਸੀ ਕਿਸੇ ਸਟੇਜ ਤੋਂ ਬਈ ਪੰਜਾਬ 'ਚ ਜਿੰਨੇ ਟਰੈਵਲ ਏਜੰਟ ਆ ਜਿਹੜੇ ਬਿਨਾਂ ਲਾਇਸੈਂਸ ਤੋਂ ਬੈਠੇ ਆ, ਉਹਨਾਂ ਤੇ ਨਕੇਲ ਕਸੀ ਜਾਊਗੀ, ਔਰ ਕਸ ਵੀ ਰਹੇ ਆ। ਜਿਹੜੇ ਬਿਨਾਂ ਲਾਇਸੈਂਸ ਤੋਂ ਲੋਕਾਂ ਦੀ, ਚਾਹੇ ਉਹ ਬਿਲਡਰ ਆ ਚਾਹੇ ਉਹ ਟਰੈਵਲ ਏਜੰਟ ਆ, ਜਿੰਨਾ ਇਹ ਮਾਫੀਆ ਪੰਜਾਬ ਦੇ ਵਿੱਚ ਚੱਲ ਰਿਹਾ, ਸਾਰਿਆਂ ਤੇ ਨਕੇਲ ਕਸੀ ਜਾਊਗੀ। ਅੱਧਿਆਂ ਕਿਤੇ ਤੱਕ ਕਸ ਲਈ, ਜਿਹੜੇ ਰਹਿ ਗਏ ਆ ਉਹ ਵੀ ਉਹ ਵੀ ਖੱਲ ਕਿੱਥੇ ਤੱਕ ਬਚਾਣਗੇ ਆਪਣੀ। ਮਾਨ ਸਰਕਾਰ ਉਹਨਾਂ ਨੂੰ ਵੀ ਕੰਡੈਮ ਕਰੂਗੀ ਇਹੋ ਜਿਹੇ ਬੰਦਿਆਂ ਨੂੰ ਜਿਹੜੇ ਲੋਕਾਂ ਨੂੰ ਠੱਗੀ ਠੋਰੀ ਕਰਦੇ ਆ।
ਲੋਕ ਪਰਚਿਆਂ ਤੋਂ ਬਾਅਦ ਇਹ ਕਹਿ ਰਹੇ ਨੇ ਮੈਸੇਜ ਕਮੈਂਟਾਂ ਦੇ ਵਿੱਚ ਕਿ ਪਿਛਲੀਆਂ ਸਰਕਾਰਾਂ ਇਦਾਂ ਦੀ ਰਾਜਨੀਤੀ ਨਹੀਂ ਕਰਦੀਆਂ ਸੀ, ਪਰਚੇ ਜਿਹੜੇ ਲਗਾਤਾਰ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ, ਇਸ ਨੂੰ ਲੈ ਕੇ ਲੋਕ ਥੋੜੀ ਸਰਕਾਰ ਦੁਖੀ ਨੇ। ਕਿਆ ਲੱਗਦਾ ਕਿ ਆਉਣ ਵਾਲੇ ਇਲੈਕਸ਼ਨ ਦੇ ਵਿੱਚ ਇੱਕ ਵੱਡੀ ਢਾਹ ਲੱਗ ਸਕਦੀ ਹੈ ਆਮ ਆਦਮੀ ਪਾਰਟੀ ਨੂੰ ਇਸ ਭਾਨਾ ਸਿੱਧੂ ਕਰਕੇ ਵੀ?
ਨਹੀਂ, ਇਹਦੇ 'ਚ ਦੇਖੋ ਇਹ ਢਾਹ ਵਾਲੀ ਤਾਂ ਕੋਈ ਗੱਲ ਨਹੀਂ ਹੈਗੀ, ਕਿਉਂਕਿ ਦੇਖੋ ਮਾਨ ਸਰਕਾਰ ਜਿਹੜੀ ਫੈਸਲੇ ਆ ਉਹ ਲੋਕਾਂ ਨੂੰ ਮੁੱਖ ਰੱਖ ਕੇ ਮੇਨ ਫੈਸਲੇ ਲੈਂਦੀ ਆ। ਹੁਣ ਜੇ ਉਹਨਾਂ ਕਹਿ ਤਾ ਤਾਂ ਐਸਐਚਓ ਵੀ ਚੇਂਜ ਕਰਤਾ, ਉੱਥੇ ਤਾਂ ਟਰਾਂਸਫਰ ਕਰਤਾ ਜਦੇ ਬਈ ਉਹ ਕੁੜੀਆਂ ਤੇ ਪਰਚੇ ਹੋਏ ਤਾਂ ਕਿਉਂ ਹੋਏ, ਉਹ ਗਲਤ ਚੀਜ਼ ਆ ਨਾ। ਤੇ ਜਿਹੜੀ ਦੂਜੀ ਗੱਲ ਆ ਉਹਨੂੰ ਰਿਹਾ ਕਰਨ ਦੀ ਗੱਲ, ਉਹਦਾ ਜਿਹੜਾ ਕਾਨੂੰਨੀ ਪ੍ਰੋਸੈਸ ਆ ਉਹ ਚੱਲ ਰਿਹਾ। ਤੇ ਇਹ ਐਵੇਂ ਆਪਾਂ ਥੋੜੀ ਜਿਹੀ ਗੱਲ ਦਾ ਬਹੁਤ ਜ਼ਿਆਦਾ ਬਲੰਡਰ ਬਣਾ ਦਈਏ, ਉਹ ਗੱਲ ਨਹੀਂ, ਇਹਦੇ ਨਾਲ ਨਹੀਂ ਕੁਝ ਵੀ ਫਰਕ ਪੈਂਦਾ ਹੁੰਦਾ। ਤੇ ਜੋ ਆ ਗਰਾਊਂਡ ਤੇ ਉਹ ਜ਼ਮੀਨੀ ਸੱਚਾਈ ਤੁਹਾਡੇ ਸਾਹਮਣੇ ਆ ਜਾਣੀ ਦੋ ਹਜ਼ਾਰ ਚੌਵੀ ਦੇ ਵਿੱਚ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਇਹ ਸਨ ਸੀਨੀਅਰ ਆਗੂ ਜਿਹੜੇ ਆਮ ਆਦਮੀ ਪਾਰਟੀ ਦੇ ਜਗਦੇਵ ਸਿੰਘ ਮਲੋਆ, ਜਿਨ੍ਹਾਂ ਵੱਲੋਂ ਦੱਸਿਆ ਗਿਆ ਕਿ ਭਾਨਾ ਸਿੱਧੂ ਦੀ ਰਿਹਾਈ ਨੂੰ ਲੈ ਕੇ ਜੋ ਕਮਿਟਮੈਂਟ ਸੀਨੀਅਰ ਅਫਸਰਾਂ ਵੱਲੋਂ ਕੀਤੀ ਗਈ ਹੈ ਉਹ ਕਿਤੇ ਨਾ ਕਿਤੇ ਪੂਰੀ ਜ਼ਰੂਰ ਹੋਵੇਗੀ, ਪਰ ਕੁਝ ਕਾਨੂੰਨੀ ਪ੍ਰਕਿਰਿਆ ਰਹਿੰਦੀਆਂ ਹੁੰਦੀਆਂ ਨੇ ਜਿਸ ਕਰਕੇ ਲੇਟ ਰਿਹਾਈ ਹੋ ਸਕਦੀ ਹੈ। ਪਰ ਪ੍ਰਸ਼ਾਸਨ ਆਪਣੇ ਤਰੀਕੇ ਦੇ ਨਾਲ ਕੰਮ ਕਰ ਰਿਹਾ ਹੈ, ਸਰਕਾਰ ਦੇ ਉੱਤੇ ਗਲਤ ਇਲਜ਼ਾਮ ਲਗਾਏ ਜਾ ਰਹੇ ਨੇ। ਭਾਨਾ ਸਿੱਧੂ ਦਾ ਅਗਰ ਮਕਸਦ ਪੈਸੇ ਮੁੜਾਉਣ ਦਾ ਸੀ ਤਾਂ ਬਿਲਕੁਲ ਇਹਨਾਂ ਵੱਲੋਂ ਦੱਸਿਆ ਕਿ ਠੀਕ ਸੀ, ਪਰ ਉਸ ਦਾ ਤਰੀਕਾ ਗਲਤ ਸੀ। ਗਾਲਾਂ ਕੱਢ ਕੇ ਜਾਂ ਫਿਰ ਹੋਰ ਤਰੀਕੇ ਦੇ ਨਾਲ ਪੈਸੇ ਨਹੀਂ ਮੁੜਵਾਏ ਜਾ ਸਕਦੇ। ਜਿਸ ਦੇ ਪੈਸੇ ਅਗਰ ਫਸੇ ਹੋਣ ਏਜੰਟਾਂ ਕੋਲ ਜਾਂ ਹੋਰ ਹੈ, ਪੁਲਿਸ ਕੋਲ ਆਉਣਾ ਚਾਹੀਦਾ ਹੈ, ਅਦਾਲਤਾਂ ਵੀ ਜਾਣਾ ਚਾਹੀਦਾ ਹੈ ਕਿ ਨਾ ਕਿ ਕਿਸੇ Bhanne Sidhu ਨੂੰ ਅੱਗੇ ਕਰਕੇ ਉਹਨਾਂ ਤੋਂ ਗਾਲਾਂ ਕਢਵਾ ਕੇ ਜਿਹੜੇ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ। ਤੇ ਦੇਖਦੇ ਕਿ ਹੁਣ ਭਾਨਾ ਸਿੱਧੂ ਰਿਹਾਈ ਅਜੇ ਬਾਕੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਭਾਨਾ ਸਿੱਧੂ ਰਿਹਾਈ ਹੁੰਦੀ ਹੈ ਨਹੀਂ ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਸੀਂ ਆਪਣੇ ਆਪਣੇ ਵਿਚਾਰ ਕਮੈਂਟਾਂ ਜ਼ਰੂਰ ਦਿਓ। ਤੁਹਾਡੇ ਨਾਲ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।